ਬਰਾੜ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬਰਾੜ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਰਾੜ, ਆ ਗਿਆ ਬਰਾੜ, ਆ ਗਿਆ ਬਰਾੜ, ਆ ਗਿਆ ਬਰਾੜ। ਮੋਹਰ ਕਿੱਥੇ ਲਾਣੀ ਹੈ? ਝਾੜੂ ਤੇ ਲਾਣੀ ਹੈ। ਮੋਹਰ ਕਿੱਥੇ ਲਾਣੀ ਹੈ? ਝਾੜੂ ਤੇ ਲਾਣੀ ਹੈ। ਜਿੱਤ ਗਿਆ ਬਈ, ਜਿੱਤ ਗਿਆ।
ਸੁਣਨ ਨੂੰ ਮਿਲਣੀ ਹੈ। ਔਰ ਬੜਾ ਪਿਆਰ, ਸਭ ਤੋਂ ਵੱਡੀ ਗੱਲ, ਬੜਾ ਪਿਆਰ, ਸਤਿਕਾਰ, ਆਸ਼ੀਰਵਾਦ ਬਜ਼ੁਰਗਾਂ ਦਾ, ਵਾਰਡ ਨੰਬਰ ਛਿਆਹਠ ਦੇ ਲੋਕਾਂ ਦਾ ਮਿਲਿਆ। ਮੇਰੇ ਮਾਤਾ ਜੀ ਪਿਛਲੀ ਵਾਰ ਵੀ ਕਾਉਂਸਲਰ ਸੀ, ਵਾਰਡ ਨੰਬਰ ਸਤੱਤਰ ਜਿਹੜੀ ਪੁਰਾਣੀ ਸੀ, ਕੁਝ ਏਰੀਆ ਉਸ ਵਾਰਡ ਦਾ ਇਸ ਨਵੀਂ ਵਾਰਡ ਦੇ ਨਾਲ ਅਟੈਚ ਹੋਇਆ ਹੈ। ਔਰ ਜਦੋਂ ਦੇ ਮੈਂ ਸਮਝਦਾ ਵਾਂ ਪਿਛਲੀ ਵਾਰ ਕਾਉਂਸਲਰ ਬਣੇ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਟਿਲ ਕੋਈ ਵੀ ਪਰਸਨ ਆਇਆ ਹੈ, ਕਿਸੇ ਵੀ ਵਾਰਡ ਤੋਂ ਆਇਆ ਹੈ, ਉਹਦੀ ਵਾਰਡ ਨਹੀਂ ਪੁੱਛੀ, ਉਹਦੀ ਜਾਤ ਨਹੀਂ ਪੁੱਛੀ, ਉਹਦੀ ਪਾਰਟੀ ਨਹੀਂ ਪੁੱਛੀ, ਇੱਕ ਇੱਕ ਪਰਸਨ ਦੀ ਸਮੱਸਿਆ, ਇੱਕ ਇੱਕ ਬੰਦੇ ਦੀ ਪ੍ਰੋਬਲਮ ਨੂੰ ਆ- ਦਾ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਰਿਜ਼ਲਟ, ਉਹਦਾ ਰਿਵਾਰਡ ਇਹ ਮਿਲਿਆ ਹੈ, ਜਿਹੜੀ ਵੀ ਨਵੀਂ ਜਗ੍ਹਾ ਦੇ ਉੱਪਰ ਵੀ ਜਾ ਰਹੇ ਹਾਂ, ਕੋਈ ਕਹਿੰਦਾ ਤੁਸੀਂ ਮੇਰੀ ਪੈਨਸ਼ਨ ਲਗਾਈ ਸੀ ਤੁਸੀਂ ਕੀ, ਕੋਈ ਕਹਿੰਦਾ ਮੇਰੇ ਰਿਸ਼ਤੇਦਾਰ ਫਲਾਣੀ ਜਗ੍ਹਾ ਦੇ ਉੱਪਰ ਰਹਿੰਦੇ ਆ ਤੁਹਾਡੀ ਵਾਰਡ 'ਚੋਂ, ਕਹਿੰਦੇ ਆ ਤੁਸੀਂ ਵਧੀਆ ਬੰਦੇ ਹੋ, ਕੋਈ ਕਹਿੰਦਾ ਮੇਰਾ ਸੀਵਰੇਜ ਠੀਕ ਕਰਵਾਇਆ ਸੀ, ਕੋਈ ਕਹਿੰਦਾ ਮੇਰੀ ਲਾਈਟ ਠੀਕ ਕਰਵਾਈ ਸੀ ਜਾਂ ਨਵੀਂ ਲਗਾਈ ਸੀ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਅਸੀਂ ਤੇ ਤੁਹਾਨੂੰ ਜਿਤਾਉਣਾ ਹੀ ਜਿਤਾਉਣਾ, ਤੁਸੀਂ ਇੰਸਟੀਟਿਊਸ਼ਨ ਵੀ ਚਲਾਉਂਦੇ ਹੋ ਪੁਰਾਣਾ, ਸਾਨੂੰ ਪਤਾ ਹੈ ਤੁਹਾਡੇ ਬਾਰੇ। ਕਈ ਸਟੂਡੈਂਟ ਮਿਲਦੇ ਆ ਕਾਲਜ ਦੇ ਇਸ ਵਾਰਡ ਦੇ ਵਿੱਚ, ਬੜੀ ਖੁਸ਼ੀ ਹੁੰਦੀ ਹੈ, ਮਹਿਸੂਸ ਮਹਿਸੂਸ ਹੁੰਦੀ ਹੈ ਦੇਖ ਕੇ ਕਿ ਜੇ ਪੁਰਾਣੇ ਸਮੇਂ ਦੇ ਵਿੱਚ ਕੁਝ ਮਿਹਨਤ ਕੀਤੀ ਹੈ, ਉਹਦਾ ਰਿਵਾਰਡ ਲੋਕ ਪਿਆਰ ਦੇ ਰੂਪ ਦੇ ਵਿੱਚ ਦੇ ਰਹੇ ਨੇ।
ਸਰ, ਲੋਕਾਂ ਵਿੱਚ ਤੁਸੀਂ ਵਿਚਰਦੇ ਪਏ ਜੇ ਤੇ ਲੋਕਾਂ ਦੀ ਸਮੱਸਿਆ ਕੀ ਕੀ ਆ ਜੀ ਇਹਨਾਂ?
ਲੋਕਾਂ ਦੀ ਮੇਜਰ ਪ੍ਰੋਬਲਮ ਹੈ ਜਿਹੜੀ ਇਸ ਏਰੀਆ ਦੀ ਜੇ ਗੱਲ ਕਰੀਏ, ਆਦਰਸ਼ ਨਗਰ ਏਰੀਆ ਦੀ, ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਪੁਰਾਣੇ ਸਮੇਂ ਦੇ ਵਿੱਚ ਠੀਕ ਨਹੀਂ ਪਏ, ਛੋਟੇ ਸੀਵਰੇਜ ਪਏ ਹੈ। ਔਰ ਉਸ ਤੋਂ ਇਲਾਵਾ ਜਦੋਂ ਅਸੀਂ ਰਸਤੇ ਤੋਂ ਟਰਨ ਕਰਦੇ ਹਾਂ, ਪੁਰਾਣੇ ਸਮੇਂ 'ਚ ਜਿਹੜਾ ਪੁਲ ਇੱਕ ਬਣਿਆ ਹੈ ਬਾਈ ਨੰਬਰ ਫਾਟਕ ਦੇ ਉੱਪਰ ਜਾਂ ਹਰੀਪੁਰੇ ਦੇ ਉੱਪਰ, ਉਹ ਠੀਕ ਨਹੀਂ ਬਣਿਆ, ਪਲਾਨਡ ਤਰੀਕੇ ਦੇ ਨਾਲ ਵੀ ਬਣਿਆ। ਔਰ ਉੱਥੇ ਟਰਨ ਜਦੋਂ ਕਰਨਾ ਹੈ, ਹਜ਼ਾਰਾਂ ਗੱਡੀਆਂ ਉੱਥੋਂ ਗੁਜ਼ਰਦੀਆਂ ਨੇ, ਰਸਤਾ ਬਹੁਤ ਟਾਈਟ ਹੈ, ਕੋਈ ਐਂਬੂਲੈਂਸ ਨਹੀਂ ਆ ਸਕਦੀ, ਕੋਈ ਟਰੱਕ ਨਹੀਂ ਆ ਸਕਦਾ, ਜਾਮ ਸਾਰਾ ਦਿਨ ਲੱਗਾ ਰਹਿੰਦਾ। ਇਹ ਪ੍ਰੋਬਲਮ ਹੈ। ਇੱਕ ਸਾਡੇ ਇੱਕ ਡਿਸਪਿਊਟਡ ਪਲਾਟ ਹੈ ਬਹੁਤ ਵੱਡਾ। ਜਦੋਂ ਇਸ ਕਲੋਨੀਆਂ ਦੇ ਵਿੱਚ, ਰਾਮਨਗਰ ਕਲੋਨੀ ਔਰ ਇਹਦੇ ਵਿੱਚ ਇੰਦਰਪੁਰੀ ਜਾਂ ਆਦਰਸ਼ ਨਗਰ ਦੇ ਵਿੱਚ ਐਂਟਰ ਕਰਦੇ ਹਾਂ, ਗੰਦਗੀ ਮਿਲ- ਮਿਲਦੀ ਹੈ ਉੱਥੇ।
ਸੁਪਰੀਮ ਕੋਰਟ 'ਚ ਕਹਿੰਦੇ ਕੇਸ ਚੱਲ ਰਿਹਾ, ਉਹਦਾ ਸੋਲੂਸ਼ਨ ਕਰਨਾ ਹੈ। ਮੈਂ ਇਸ ਇਲਾਕੇ ਦੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਹੈ ਕਿ ਇੱਕੀ ਤਰੀਕ ਨੂੰ ਛੇ ਨੰਬਰ ਦੇ ਉੱਪਰ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਤੁਸੀਂ ਕਾਰਪੋਰੇਸ਼ਨ ਹਾਊਸ ਦੇ ਵਿੱਚ ਭੇਜੋ। ਮੈਂ ਤੁਹਾਡੀਆਂ ਲੜਾਈਆਂ ਤੁਹਾਡੇ ਵਿੱਚ ਰਹਿ ਕੇ ਸਰਕਾਰ ਤੱਕ ਪਹੁੰਚਾਵਾਂਗਾ, ਲੜਾਈ ਲੜਾਂਗਾ, ਤੁਹਾਡੇ ਸਾਰੇ ਕੰਮ ਕਰਾਵਾਂਗਾ। ਇੱਕ ਹੋਰ ਮੇਜਰ ਪ੍ਰੋਬਲਮ, ਕੋਟ ਖਾਲਸਾ ਦੇ ਵਿੱਚ ਇੱਕ ਫਾਟਕ ਹੈ ਔਰ ਵਾਸ਼ਿੰਗ ਸੈਂਟਰ ਅੱਗੇ ਛੇਹਰਟਾ ਵਾਲੀ ਸਾਈਡ ਬਣ ਗਿਆ, ਜਿਹਦੇ ਨਾਲ ਤੀਹ ਚਾਲੀ ਪੰਜਾਹ ਟ੍ਰੇਨਸ, ਪੁਰਾਣੇ ਸਮੇਂ 'ਚ ਕੋਈ ਐਕਸ਼ਨ ਨਹੀਂ ਹੋਏ, ਕੋਈ ਸਿੰਸੀਅਰ ਐਫਰਟਸ ਨਹੀਂ ਹੋਏ। ਉੱਥੇ ਵਾਸ਼ਿੰਗ ਸੈਂਟਰ ਦੇ ਕਾਰਨ ਬਹੁਤ ਸਾਰੀਆਂ ਟ੍ਰੇਨਸ ਆਉਂਦੀਆਂ, ਉੱਥੇ ਟ੍ਰੈਫਿਕ ਜੈਮ ਰਹਿੰਦਾ, ਐਂਬੂਲੈਂਸ ਟਾਈਮ ਸਿਰ ਨਹੀਂ ਪਹੁੰਚ ਸਕਦੀ, ਬੰਦੇ ਆਫਿਸ ਪਹੁੰਚ ਟਾਈਮ ਸਿਰ ਨਹੀਂ ਪਹੁੰਚ ਸਕਦੇ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਉਹ ਟਾਈਮ ਸਿਰ ਨਹੀਂ ਪਹੁੰਚ ਸਕਦੇ। ਬਹੁਤ ਪ੍ਰੋਬਲਮ ਹੈ, ਮੈਨੂੰ ਪਰਸਨਲੀ ਵੀ ਪ੍ਰੋਬਲਮ ਆਉਂਦੀ ਹੈ।
ਇਹ ਇੱਕ ਲੋਕਾਂ ਜੀ।
ਉੱਥੇ ਅਸੀਂ ਉੱਥੇ ਅਸੀਂ ਅੰਡਰਪਾਸ ਬਣਾ ਕੇ ਦਿਆਂਗੇ ਜਾਂ ਓਵਰ ਬ੍ਰਿਜ ਬਣਾ ਕੇ ਦਿਆਂਗੇ। ਰੇਲਵੇ ਮਿਨਿਸਟਰੀ ਨਾਲ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਕੇਂਦਰ ਸਰਕਾਰ ਖਾਂਦੀ ਹੈ। ਰਿਜ਼ਲਟ ਦੇ ਵਿੱਚ ਇਹੀ ਡਿਵੈਲਪਮੈਂਟ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਕੋਈ ਬ੍ਰਿਜ ਚਾਹੀਦੇ ਹੈ, ਕੋਈ ਨੈਸ਼ਨਲ ਹਾਈਵੇ ਚਾਹੀਦੇ ਹੈ, ਕੁਝ ਇਸ ਤਰ੍ਹਾਂ ਦੀਆਂ ਪਾਲਿਸੀਜ਼ ਚਾਹੀਦੀਆਂ ਕਿ ਗਰੀਬ ਬੰਦਿਆਂ ਦਾ ਕੋਈ ਸੁਧਾਰ ਹੋ ਸਕੇ। ਟੈਕਸ ਲੈ ਲੈਂਦੀ ਹੈ ਕੇਂਦਰ ਸਰਕਾਰ, ਲੇਕਿਨ ਰਿਵਾਰਡ ਦੇ ਵਿੱਚ, ਰਿਟਰਨ ਦੇ ਵਿੱਚ ਕੁਝ ਨਹੀਂ ਦੇ ਰਹੀ। ਉਹ ਲੜਾਈ ਲੜਾਂਗੇ। ਜੇ ਉਹ ਅੰਡਰ ਬ੍ਰਿਜ ਨਾ ਬਣਾਇਆ ਕੇਂਦਰ ਸਰਕਾਰ ਨੇ, ਰੇਲਵੇ ਦੇ ਨੇ ਰੇਲਵੇ ਨੇ ਅਸੀਂ ਸੋਚਿਆ ਜਿਸ ਤਰ੍ਹਾਂ ਦੋ ਤਿੰਨ ਸਾਲ ਪਹਿਲੇ ਦੀਵਾਰ ਬਣਨ ਲੱਗੀ ਸੀ ਰੇਲਵੇ ਦੀ ਉੱਥੇ, ਉਹਨੂੰ ਰੋਕਿਆ ਸੀ ਅਸੀਂ ਮਿਨਿਸਟਰ ਨੂੰ, ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਲੈ ਕੇ ਰੇਲਵੇ ਟਰੈਕ ਦੇ ਉੱਪਰ ਬੈਠਾਂਗੇ। ਜਿੰਨੀ ਦੇਰ ਤੱਕ ਅੰਡਰਪਾਸ ਪਾਸ ਨਹੀਂ ਕਰਨਗੇ, ਉਨੀ ਦੇਰ ਤੱਕ ਉੱਠਾਂਗੇ ਨਹੀਂ ਅਸੀਂ।
ਅਪੀਲ ਕੀ ਕਰਨਾ ਚਾਹੁੰਦੇ ਆਪਣੇ ਇਲਾਕਾ ਵਾਸੀਆਂ ਨੂੰ?
ਅਪੀਲ ਮੈਂ ਇਹ ਕਰਨਾ ਚਾਹੁੰਦਾ ਵਾਂ ਕਿ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਜੇ ਮੈਂ ਔਰ ਮੇਰੇ ਪਰਿਵਾਰ ਨੇ ਪਿਛਲੇ ਸੱਤ ਸਾਲਾਂ ਤੋਂ ਸਿੰਸੀਅਰ ਐਫਰਟਸ ਕੀਤੇ ਹੈ ਤੇ ਸਾਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣ ਔਰ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਮੋਟੀਵੇਟ ਕਰਨ ਕਿ ਉਹ ਵੀ ਸਿਆਸਤ ਨੂੰ ਸਮਝਣ, ਉਹ ਵੀ ਰਾਜਨੀਤੀ ਦੇ ਵਿੱਚ ਆਉਣ ਔਰ ਐਜੂਕੇਟ ਜ਼ਰੂਰ ਕਰਨ, ਕਿਉਂਕਿ ਐਮੀਨੈਂਸ ਸਕੂਲ ਬਣ ਰਹੇ ਹੈ, ਹੈਲਥ ਸਿਸਟਮ ਆਮ ਆਦਮੀ ਪਾਰਟੀ ਸੁਧਾਰ ਰਹੀ ਹੈ। ਜਦੋਂ ਹੈਲਥ ਵਧੀਆ ਰਹੂਗੀ, ਬੱਚੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਨਗੇ ਤੇ ਰੋਜ਼ਗਾਰ ਦੇ ਸਾਧਨ ਆਟੋਮੈਟਿਕਲੀ ਪੈਦਾ ਹੋ ਜਾਣਗੇ।